ਇਹ ਅਸਥਾਨ ਟੋਭਾ ਭਾਈ ਸਾਲੋ ਜੀ ਦਾ ਹੈ, ਸ੍ਰੀ ਅੰਮ੍ਰਿਤਸਰ ਵਿੱਚ ਮੌਜੂਦ ਹੈ, ਜਿੱਥੇ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਹਨ, ਇਸ਼ਨਾਨ ਕਰਦੀਆਂ ਹਨ ਅਤੇ ਇੱਥੇ ਪਾਥੀਆਂ ਲੈ ਕੇ ਆਉਂਦੀਆਂ ਹਨ ਅਤੇ ਪਾਥੀਆਂ ਤੋਂ ਪੁੱਤਰਾਂ ਦੀ ਦਾਤ ਪ੍ਰਾਪਤ ਹੁੰਦੀ ਹੈ। ਇਹ ਬਚਨ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਸ੍ਰੀ ਦਰਬਾਰ ਸਾਹਿਬ ਸਰੋਵਰ ਦੀ ਸੇਵਾ ਕਰਾ ਰਹੇ ਸਨ ਅਤੇ ਮੀਂਹ ਪੈਣ ਕਰਕੇ ਇੱਟਾਂ ਨਹੀਂ ਸੀ ਮਿਲ ਰਹੀਆਂ ਸੁੱਕੀਆਂ, ਭਾਈ ਸਾਲੋ ਜੀ ਨੇ ਗੁਰੂ ਸਾਹਿਬ ਦਾ ਧਿਆਨ ਧਰ ਕੇ ਹੋਕਾ ਦੇ ਦਿੱਤਾ ਪਿੰਡ ਵਿੱਚ, ਜਿਹੜਾ ਗੁਰੂ ਘਰ ਲਈ ਪਾਥੀਆਂ ਚੜ੍ਹਾਏਗਾ ਉਹਨੂੰ ਪੁੱਤਰਾਂ ਦੀ ਦਾਤ ਪ੍ਰਾਪਤ ਹੋਈ। ਗੁਰੂ ਅਰਜਨ ਦੇਵ ਮਹਾਰਾਜ ਨੂੰ ਇਸ ਗੱਲ ਦਾ ਪਤਾ ਲੱਗਾ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਸਿੱਖ ਦਾ ਬਚਨ ਪੂਰਾ ਕੀਤਾ ਤੇ ਮੋਹਰ ਲਾਈ ਇਸ ਚੀਜ਼ ਤੇ ਕਿ ਜਿਹੜਾ ਤੇਰੇ ਦਰ ਤੇ ਆਏਗਾ, ਪਾਥੀਆਂ ਲੈ ਕੇ ਆਏਗਾ, ਉਹਨੂੰ ਪੁੱਤਰਾਂ ਦੀ ਦਾਤ ਪ੍ਰਾਪਤ ਹੋਏਗੀ। ਤੇ ਅੱਜ ਸੰਗਤਾਂ ਇੱਥੇ ਪੁੱਤਰਾਂ ਦੀ ਦਾਤ ਪ੍ਰਾਪਤ ਕਰਦੀਆਂ ਹਨ ਅਤੇ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਇੱਕ ਅਸਥਾਨ ਉੱਥੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਆਪਣੀ ਸੇਵਾ ਕਰਾ ਰਹੇ ਸਨ ਦਰਬਾਰ ਸਾਹਿਬ, ਤੇ ਭਾਈ ਸਾਲੋ ਜੀ ਉੱਥੇ ਝਾੜੂ ਦੀ ਸੇਵਾ ਕਰ ਰਹੇ ਸਨ। ਮੱਧ ਪ੍ਰਦੇਸ਼ ਦਾ ਰਾਜਾ ਆਉਂਦਾ ਹੈ ਆਪਣੇ ਪੁੱਤਰ ਨੂੰ ਪੁੱਤਰੀ ਦਾ ਭੇਸ ਬਣਾ ਕੇ। ਸਹਿ ਸੁਭਾਏ ਪੁੱਤਰੀ ਦਾ ਪੈਰ ਜੋ ਉਸ ਝਾੜੂ ਤੇ ਰੱਖਿਆ ਜਾਂਦਾ ਹੈ ਤੇ ਭਾਈ ਸਾਲੋ ਜੀ ਦੇ ਮੁਖ ਚੋਂ ਨਿਕਲਦਾ ਹੈ ਕਿ ਪੁੱਤਰੀ ਸੰਕੋਚ ਕੇ ਚੱਲੋ, ਤੇ ਉਹ ਭਾਈ ਸਾਲੋ ਜੀ ਦਾ ਨਿਕਲਿਆ ਬਚਨ ਉਹ ਲੜਕਾ ਪੁੱਤਰੀ ਬਣ ਜਾਂਦਾ ਹੈ। ਉਸ ਤੋਂ ਬਾਅਦ ਰਾਜਾ ਬਹੁਤ ਹੈਰਾਨ ਹੁੰਦਾ ਹੈ। ਬਾਅਦ ਵਿੱਚੋਂ ਕੁਛ ਸੂਝਵਾਨ ਸਿੱਖਾਂ ਨਾਲ ਵਿਚਾਰ ਕਰਕੇ ਉਹਨੂੰ ਦੱਸਿਆ ਜਾਂਦਾ ਹੈ ਕਿ ਤੁਸੀਂ ਜਿੱਦਾਂ ਆਪਣੇ ਲੜਕੇ ਨੂੰ ਲੜਕੀ ਬਣਾ ਕੇ ਲਿਆਂਦਾ ਸੀ, ਹੁਣ ਉਸੇ ਲੜਕੇ ਨੂੰ ਲੜਕਾ ਬਣਾ ਕੇ ਲਿਆਓ ਤੇ ਉਸੇ ਤਰ੍ਹਾਂ ਫੇਰ ਰੱਖੋ ਪੈਰ। ਮੁੜ ਕੇ ਉਹ ਪੁੱਤਰ ਬਣਾ ਕੇ ਲਿਆਉਂਦਾ ਹੈ ਰਾਜਾ ਆਪਣਾ। ਮੁੜ ਕੇ ਉਹ ਝਾੜੂ ਤੇ ਪੈਰ ਰੱਖਦਾ ਹੈ ਤੇ ਭਾਈ ਸਾਲੋ ਜੀ ਆਪਣੇ ਮੁਖ ਚੋਂ ਫੇਰ ਕਹਿੰਦੇ, ਪੁੱਤਰਾ ਇਹ ਕੀ ਕਰਦਾ ਹੈ, ਸੰਕੋਚ ਕੇ ਚੱਲੋ। ਤੇ ਉਹ ਅਤੇ ਫਿਰ ਉਹ ਲੜਕਾ ਲੜਕਾ ਬਣ ਜਾਂਦਾ ਹੈ। ਇਹ ਹੈ ਸਾਧੂਆਂ ਦੀ ਕਮਾਈ, ਬ੍ਰਹਮ ਗਿਆਨੀਆਂ ਦੀ ਕਮਾਈ। ਸਾਨੂੰ ਵੀ ਸੰਤਾਂ ਮਹਾਂਪੁਰਸ਼ਾਂ ਦੇ, ਗੁਰੂ ਸਾਹਿਬ ਦੇ ਅਸਥਾਨਾਂ ਤੇ ਜਾ ਕੇ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ ਹਨ। ਬ੍ਰਹਮ ਗਿਆਨੀ ਅਨਾਥ ਕਾ ਅਨਾਥ, ਬ੍ਰਹਮ ਗਿਆਨੀ ਕਾ ਸਭ ਊਪਰ ਹਾਥ। ਆਓ ਸਾਰੇ ਜਦੋਂ ਅੰਮ੍ਰਿਤਸਰ ਆਈਏ, ਸੱਚਖੰਡ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕਰਨ ਅਤੇ ਭਾਈ ਸਾਲੋ ਜੀ ਦੇ ਦਰਸ਼ਨ ਜ਼ਰੂਰ ਕਰਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।